ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਫਾਇਦਾ ਜ਼ਰੂਰ ਮਿਲੇਗਾ, ਕਿਉਂਕਿ ਪੰਜਾਬ ਦਾ ਜੇ ਆਪਾਂ ਸਿਆਸੀ ਮਾਹੌਲ ਦੇਖੀਏ, ਵਿਰੋਧੀ ਧਿਰਾਂ ਤੇ ਨਜ਼ਰ ਮਾਰੀਏ, ਸਰਕਾਰ ਤੋਂ ਵੀ ਲੋਕ ਥੋੜੀ ਘੁੱਟਣ ਮਹਿਸੂਸ ਕਰਦੇ ਨੇ, ਕਾਂਗਰਸ ਦੇ ਵਿੱਚ ਵੀ ਦਮਖਮ ਨਹੀਂ, ਬੀਜੇਪੀ ਵੀ ਬਿਲਕੁਲ ਹਾਸ਼ੀਏ ਤੇ ਨਜ਼ਰ ਆਉਂਦੀ ਆ।
ਹੂੰ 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 ਹੂੰ।
ਇਹੋ ਜਿਹੇ ਮਾਹੌਲ ਦੇ ਵਿੱਚ ਲੋਕਾਂ ਨੂੰ ਲੱਗੇਗਾ ਚਲੋ ਮਾਫੀ ਮੰਗ ਲਈ, ਇਹਨਾਂ ਨੂੰ ਵੀ ਆਪਾਂ ਇੱਕ ਵਾਰੀ ਮੌਕਾ ਦਈਏ। ਮੈਨੂੰ ਲੱਗਦਾ ਕਿ ਸਿਆਸੀ ਤੌਰ ਤੇ ਫਾਇਦਾ ਹੋਏਗਾ। ਤੇ ਇੱਕ ਜਦੋਂ ਬੰਦਾ ਮਾਫੀ ਮੰਗਦਾ ਨਾ ਜੀ, ਫਿਰ ਜਿਹੜੇ ਗਲਤੀਆਂ ਕਰਦਾ, ਜਿਵੇਂ ਤੁਸੀਂ ਗਿਣਾਇਆ ਕਿ ਲੋਕਾਂ ਦੇ ਨਾਲ ਨਹੀਂ ਖੜਦੇ, ਮੁੱਦੇ ਨਹੀਂ ਚੱਕਦੇ, ਉਸ ਹਿਸਾਬ ਨਾਲ ਆਉਣ ਵਾਲੇ ਦਿਨਾਂ ਦੌਰਾਨ ਉਧਰ ਨੂੰ ਵੀ ਇਹ ਕਦਮ ਚੱਕ ਲੈਣ ਤੇ ਸਿਆਸੀ ਲਾਹਾ ਇਹਨਾਂ ਨੂੰ ਜ਼ਰੂਰ ਮਿਲ ਸਕਦਾ। ਬਿਲਕੁਲ।
ਸੰਗਤ ਤੋਂ ਮਾਫੀ ਨਹੀਂ ਮੰਗੀ। ਇਸ ਤੋਂ ਅੱਗੇ ਜਿਹੜਾ ਹੈਗਾ ਵੀ ਜੇ ਚਾਹੁੰਦੇ ਨੇ ਵੋਟਾਂ ਵਾਸਤੇ ਤਾਂ ਜਦ ਤੱਕ ਇਹ ਸਿੱਖੀ ਦੀ ਸਿਧਾਂਤ ਤੇ ਪਹਿਰਾ ਨਹੀਂ ਦਿੰਦੇ, ਉਹ ਪਹਿਰਾ ਨਹੀਂ ਦੇ ਰਹੇ। ਹੁਣ ਇੱਥੇ ਤਾਂ ਮਾਫੀ ਮੰਗ ਲਈ, ਇਤਿਹਾਸ ਦੀਆਂ ਕਿਤਾਬਾਂ ਤੇ ਕੌਣ ਮੰਗੂਗਾ? ਉੱਥੇ ਸਾਰੀ ਗੁਰਬਾਣੀ ਤੋੜੀ ਹੋਈ ਹੈ, ਹੋਰ ਹੈ। ਦੂਜਾ, ਜੇ ਸਿੱਖ ਸਿਧਾਂਤ ਤੇ ਪਹਿਰਾ ਦੇਣਾ, ਸਿੱਖ ਇਤਿਹਾਸ ਦੇ ਉੱਤੇ ਜਾਣਾ, ਸ਼੍ਰੋਮਣੀ ਕਮੇਟੀ ਨੂੰ ਇੱਕ ਆਜ਼ਾਦ ਰੱਖਣਾ ਤੇ ਅਨੰਦਪੁਰ ਸਾਹਿਬ ਦੇ ਮਤੇ ਦੇ ਅਨੁਸਾਰ ਜਿਹੜੇ ਸੂਬੇ ਦੇ ਅਧਿਕਾਰਾਂ ਦੀ ਗੱਲ ਕਰਨੀ, ਜਿੰਨਾ ਚਿਰ ਉਹਦੇ ਉੱਤੇ ਇੱਕ ਸਿਆਸੀ ਲਹਿਰ ਨਹੀਂ ਖੜੀ ਕਰਦੀ, ਸੜਕਾਂ ਤੇ ਨਹੀਂ ਆਉਂਦੇ, ਇਹ ਮਤਲਬ ਮਾਫੀ ਨੇ ਕੋਈ ਬਹੁਤਾ ਇਹਨਾਂ ਨੂੰ ਵੋਟਾਂ ਦੇ ਰੂਪ 'ਚ, ਸਿਆਸੀ ਰੂਪ 'ਚ ਕੋਈ ਲਾਹਾ ਖੱਟਣ ਨਹੀਂ ਦੇ।
ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਪੰਜਾਬ ਦੀ ਸਿਆਸਤ ਬਾਰੇ ਤੇ ਕੌਮੀ ਪੱਧਰ ਤੇ ਜੋ ਕੱਲ੍ਹ ਦਾ ਰੌਲਾ ਰੱਪਾ ਪਿਆ ਕਿ ਲੋਕ ਸਭਾ ਦੇ ਵਿੱਚ ਜਿਸ ਤਰ੍ਹਾਂ ਕੁਝ ਜਿਹੜੇ ਨੌਜਵਾਨ ਦਾਖਲ ਹੋਏ, ਉਹਨਾਂ ਨੇ ਇੱਕ ਸੰਕੇਤ ਦੇ ਦਿੱਤਾ ਹੈ ਕਿ ਮੋਦੀ ਸਰਕਾਰ ਤੋਂ ਯੂਥ ਖੁਸ਼ ਨਹੀਂ ਹੈ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ ਬੇਅਦਬੀ ਮਾਮਲਿਆਂ ਦੀ ਤੇ ਹੋਰ ਵਧੀਕੀਆਂ ਦੀ, ਕੀ ਇਸ ਦਾ ਪੰਜਾਬ ਦੀ ਸਿਆਸਤ ਤੇ ਸਿੱਧਾ ਅਸਰ ਪਏਗਾ, ਇਹਦੇ ਬਾਰੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਡਾਕਟਰ ਪਿਆਰੇ ਲਾਲ ਗਰਗ, ਜੋ ਪੰਜਾਬੀ ਚਿੰਤਕ ਨੇ ਤੇ ਹਰ ਮੁੱਦੇ ਤੇ ਆਪਣੀ ਗੱਲ ਕਹਿੰਦੇ ਰਹਿੰਦੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਜੀ ਬਹੁਤ ਬਹੁਤ ਖੋਖਰ ਸਾਹਿਬ।
ਡਾਕਟਰ ਸਾਹਿਬ, ਪਹਿਲਾਂ ਆਪਾਂ ਲਈਏ ਜੋ ਮਾਫੀ ਮੰਗੀ ਆ ਬੇਅਦਬੀ ਮਾਮਲਿਆਂ ਦੀ, ਕਿਉਂਕਿ ਬੇਅਦਬੀ ਇਹੋ ਜਿਹਾ ਸਿਆਸਤ ਦੇ ਵਿੱਚ ਧਮਾਕਾ ਸੀ ਬੇਅਦਬੀਆਂ ਦਾ ਕਿ ਅਕਾਲੀ ਦਲ ਨੂੰ ਬਿਲਕੁਲ ਹਾਸ਼ੀਏ ਤੇ ਧੱਕਤਾ, ਸਿਆਸੀ ਵਿਰੋਧੀਆਂ ਨੇ ਉਸ ਦਾ ਲਾਹਾ ਲਿਆ।
ਜੀ ਜੀ ਜੀ।
ਹੁਣ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਮਾਫੀ ਮੰਗ ਲਈ ਹੈ ਸੁਖਬੀਰ ਸਿੰਘ ਬਾਦਲ ਨੇ, ਪੂਰੇ ਪਰਿਵਾਰ ਵੱਲੋਂ, ਵੱਡੇ ਬਾਦਲ ਵੱਲੋਂ, ਵਰਕਰਾਂ ਵੱਲੋਂ ਤੇ ਲੀਡਰਸ਼ਿਪ ਵੱਲੋਂ, ਕੀ ਲੱਗਦਾ ਕਿ ਪੰਜਾਬ ਦੀ ਸਿਆਸਤ ਇਸ ਨਾਲ ਪ੍ਰਭਾਵਿਤ ਹੋਏਗੀ?
ਦੇਖੋ ਖੋਖਰ ਸਾਹਿਬ, ਕੋਸ਼ਿਸ਼ ਤਾਂ ਉਹਨਾਂ ਨੇ ਆਪਣੀ ਸਿਆਸਤ ਨੂੰ ਪ੍ਰਭਾਵਿਤ ਕਰਨ ਲਈ ਲੱਗਦੀ ਲਈ ਹੈ, ਕਰੀ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਇਹਦੇ ਨਾਲ ਕੋਈ ਫਰਕ ਪਏਗਾ। ਕਿਉਂ ਨਹੀਂ ਪਏਗਾ ਉਹਦਾ ਮੈਂ ਇੱਕ ਲਾਈਨ 'ਚ ਕਹਾਂਗਾ ਕਿ ਜਿਹੜੀਆਂ ਬੇਅਦਬੀਆਂ 'ਚ ਤਾਂ ਬੇਅਦਬੀਆਂ ਦੀ ਫਿਰ ਉਸ ਤੋਂ ਬਾਅਦ ਕਤਾਰ ਹੀ ਸ਼ੁਰੂ ਹੋ ਗਈ।
ਠੀਕ ਹੈ,
ਬੇਅਦਬੀਆਂ ਉਹਨਾਂ ਨੇ ਨਾ ਐਲਾਨ ਕਰਕੇ ਕਰੀਆਂ ਵੀ ਅਸੀਂ ਤੁਹਾਡਾ ਗੁਰੂ ਚੱਕ ਲਿਆ, ਹੁਣ ਅਸੀਂ ਆਹ ਕਰਾਂਗੇ, ਉਹ ਫੜੇ ਨਹੀਂ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪੱਤਰੇ ਪਾੜਤੇ, ਰੌਲਾ ਪੈ ਗਿਆ, ਫੇਰ ਨਹੀਂ। ਫਿਰ ਉਸ ਤੋਂ ਬਾਅਦ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਤੇ ਗੋਲੀ ਚੱਲੀ, ਦੋ ਬੰਦੇ ਸ਼ਹੀਦ ਹੋਏ, ਇਹ ਕੋਈ ਛੋਟੀ ਗੱਲ ਨਹੀਂ ਸੀ।
ਬਿਲਕੁਲ।
ਉਸ ਤੋਂ ਬਾਅਦ ਉਹਦੇ ਵਿੱਚ ਹੀ ਜੋਰਾ ਸਿੰਘ ਦੀ ਰਿਪੋਰਟ, ਜਦ ਤੱਕ ਜੋਰਾ ਸਿੰਘ ਦੀ ਇਹਨਾਂ ਨੇ ਆਪ ਹੀ ਬਣਾਇਆ ਸੀ ਉਹ ਕਮਿਸ਼ਨ, ਤਾਂ ਉਹਦੀ ਰਿਪੋਰਟ ਈਵਨ ਬਾਬੂ ਨੇ ਕਿਸੇ ਨੇ ਰਿਸੀਵ ਕਰੀ, ਉਹਦੀ ਰਿਪੋਰਟ ਨਹੀਂ ਰਿਸੀਵ ਕਰੀ ਇਹਨਾਂ ਨੇ ਉਸ ਤਰੀਕੇ ਨਾਲ, ਐਕਸ਼ਨ ਤਾਂ ਕਰਨਾ ਹੀ ਕੀ ਸੀ।
ਹੂੰ
ਤੇ ਉਹਦੇ ਚੋਂ ਮੈਨੂੰ ਇਹ ਲੱਗਦਾ ਵੀ ਉਹ ਸਮਾਂ ਹੁਣ ਅੱਛਾ ਫੇਰ ਉਹਨੂੰ ਡੇਰਾ ਸਿਰਸਾ ਵਾਲੇ ਨੂੰ ਵੋਟਾਂ ਦੇ ਲਾਲਚ 'ਚ, ਹੁਣ ਵੀ ਵੋਟਾਂ ਦੇ ਲਾਲਚ 'ਚ ਕਰ ਰਹੇ ਨੇ, ਲੋਕਾਂ ਨੂੰ ਕੀ ਪਤਾ ਨਹੀਂ, ਮਾਫ ਕਰਕੇ ਸ਼੍ਰੋਮਣੀ ਕਮੇਟੀ ਤੋਂ 90 ਲੱਖ ਰੁਪਈਆ ਇਸ਼ਤਿਹਾਰਾਂ ਤੇ ਖਰਚਵਾਇਆ।
ਓਕੇ,
ਸੋ ਉਹ ਆਪਣੇ ਆਪ 'ਚ ਬਹੁਤ ਵੱਡੀਆਂ ਘਟਨਾਵਾਂ ਸੀ ਜਿਨ੍ਹਾਂ ਕਰਕੇ ਲੋਕਾਂ ਦੇ ਮਨਾਂ ਦੇ ਉੱਤੇ ਵੀ ਤੁਸੀਂ ਇਹ ਵੀ ਹੋ ਗਿਆ, ਉਹ ਵੀ ਹੋ ਗਿਆ, ਤੁਸੀਂ ਕਰਿਆ ਤਾਂ ਕੁਛ ਹੈ ਨਹੀਂ, ਹੁਣ ਤੁਸੀਂ ਮਾਫੀ ਮੰਗਦੇ ਹੋ ਕਿ ਮੈਂ ਉਦੋਂ ਐਕਸ਼ਨ ਨਹੀਂ ਕਰਿਆ। ਇਹ ਮਾਫੀ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਇਸ ਵੇਲੇ। ਉਹਦਾ ਜੋ ਹੋਣਾ ਸੀ ਉਹ ਤਾਂ ਬਲਕਿ ਦੋ ਬੰਦੇ ਤਾਂ ਸ਼ਹੀਦ ਵੀ ਕਰਤੇ ਸੀ, ਕੱਲੀ ਬੇਅਦਬੀ ਨਹੀਂ ਨਾ, ਅਜੇ ਵੀ ਉਹਨੇ ਮੈਂ ਐਕਸ਼ਨ ਨਹੀਂ ਲਿਆ, ਮਤਲਬ ਜਿਹੜੇ ਸ਼ਹੀਦ ਕਰੇ ਉਹ। ਤੇ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਜਿਹੜੀ ਹੁਣ ਮਾਫੀ ਦਾ ਸਮਾਂ ਲੰਘ ਚੁੱਕਿਆ, ਜਦ ਕੋਈ ਕਹਿੰਦੇ ਵੀ ਤੀਰ ਕਮਾਨ ਚੋਂ ਨਿਕਲ ਜੇ ਉਹ ਫਿਰ ਮੁੜ ਕੇ ਨਹੀਂ ਆਉਂਦਾ ਹੁੰਦਾ। ਇਹਨਾਂ ਕੋਲੇ ਆਪਦੇ ਆਪ ਨੂੰ ਰੀਹੈਬਿਲਿਟੇਟ ਕਰਨ ਦਾ ਕੀ ਹੱਲ ਸੀ? ਇਹਨਾਂ ਨੂੰ ਤਜਰਬਾ ਹੀ ਹੋ ਗਿਆ ਵੀ ਇਹ ਜਿਹੀ ਗੱਲ ਹੈਲਪ ਨਹੀਂ ਕਰਦੀ, ਸਹਾਇਤਾ ਨਹੀਂ ਕਰਦੀ। ਕਿਉਂ ਨਹੀਂ ਕਰਦੀ? ਇਹਨਾਂ ਨੇ ਪਹਿਲਾਂ ਖੇਤੀ ਬਿੱਲਾਂ ਦਾ ਸਮਰਥਨ ਕਰਿਆ। ਹਰਸਿਮਰਤ ਕੌਰ ਬਾਦਲ ਕੇਂਦਰੀ ਮੰਤਰੀ ਸੀਗੇ, ਕੈਬਨਿਟ ਮੰਤਰੀ ਸੀਗੇ, ਸਮਰਥਨ ਕਰਿਆ ਕਿ ਲੋਕਾਂ ਨੂੰ ਸਮਝ ਨਹੀਂ ਆਉਂਦੀ। ਬਾਅਦ ਚ ਇਹਨਾਂ ਨੇ ਉਹ ਵਜ਼ੀਰੀ ਵੀ ਛੱਡਤੀ, ਐਨਡੀਏ ਨਾਲੋਂ ਨਾਤਾ ਵੀ ਤੋੜ ਲਿਆ, ਕਾਗਜ਼ਾਂ 'ਚ ਤਾਂ ਤੋੜ ਹੀ ਲਿਆ। ਉਸ ਤੋਂ ਬਾਅਦ ਵੀ ਲੋਕਾਂ ਨੇ ਵਿਸ਼ਵਾਸ ਨਹੀਂ ਕਰਿਆ ਵੀ ਇਹ ਖੇਤੀ ਬਿੱਲਾਂ ਕਰਕੇ ਖੇਤੀ ਦੇ ਨਾਲ ਸਾਡੇ ਨਾਲ ਖੜੇ ਨੇ।
ਬਿਲਕੁਲ।
ਉਹਨਾਂ ਕਿਹਾ ਵੋਟਾਂ ਲੈਣ ਵਾਲੇ ਆਏ ਨੇ, ਵੋਟਾਂ ਇਹਨਾਂ ਨੂੰ ਨਹੀਂ ਦਿੱਤੀਆਂ, ਆਪਾਂ ਨੂੰ ਪਤਾ ਹੀ ਹੈ। ਹੁਣ ਉਸ ਤੋਂ ਬਾਅਦ ਜਿਹੜੀ ਹੁਣ ਇਹ ਮਾਫੀ ਹੈ, ਇਹ ਵੀ ਇੱਕ ਇਹ ਮੈਨੂੰ ਲੱਗਦਾ ਵੀ ਫਾਦ ਹੈ ਜੀ। ਠੀਕ ਹੈ, ਗੁਰੂ ਘਰ ਜਾ ਕੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣਾ ਆਪਣੇ ਆਪ 'ਚ ਇੱਕ ਉਹਦੀ ਮਹੱਤਤਾ ਹੈਗੀ ਹੈ, ਪਰ ਇਹ ਮਾਫੀ ਕਿਵੇਂ ਮੰਗੀ ਜਾ ਸਕਦੀ ਸੀ? ਜੇ ਮਾਫੀ ਉਹ ਮੰਗਣੀ ਸੀ, ਹਾਲਾਂਕਿ ਉਹਦੇ ਨਾਲ ਸਿਆਸਤ ਦਾ ਮਸਲਾ ਨਹੀਂ ਹੱਲ ਹੋ ਜਾਂਦਾ, ਪਰ ਸੰਗਤ ਤੋਂ ਮਾਫੀ ਮੰਗਦੇ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੰਗਤ 21 ਵਿਸਵੇ ਗੁਰੂ 20 ਵਿਸਵੇ, ਜਾਂ ਇਨਹੀ ਕੀ ਕਿਰਪਾ ਸੇ ਸਜੇ ਹੈ ਹਮ, ਨਹੀਂ ਤਾਂ ਮੋਸੋ ਗਰੀਬ ਕਰੋੜ ਪਰੇ ਹੈ। ਸੰਗਤ ਉੱਪਰ ਹੈ। ਪਹਿਲਾਂ ਸੰਗਤ ਤੋਂ ਮਾਫੀ ਮੰਗ ਕੇ ਸੰਗਤ ਕੋਲੋਂ ਇਹ ਲੈਂਦੇ ਕਿ ਦੇਖੋ ਜੀ, ਸ੍ਰੀ ਗੁਰੂ ਰੂਪ ਸਾਧ ਸੰਗਤ ਤੋਂ ਮੈਂ ਮਾਫੀ ਮੰਗਦਾ, ਮੈਂ ਹੁਣ ਅਕਾਲ ਤਖਤ ਸਾਹਿਬ ਜਾ ਕੇ ਵੀ ਗੁਰੂ ਸਾਹਿਬ ਤੋਂ ਵੀ ਮਾਫੀ ਮੰਗਾਂਗਾ। ਉਹ ਵੀ ਨਹੀਂ, ਉਹ ਕਿਉਂਕਿ ਲੋਕਾਂ 'ਚ ਜਾ ਕੇ ਨਹੀਂ ਹੈ, ਇਹ ਤਾਂ ਇੱਕ ਪਰਿਵਾਰ 'ਚ ਜਿਵੇਂ ਆਪਾਂ ਕੋਈ ਧਾਰਮਿਕ ਰਸਮ ਕਰਦੇ ਹਾਂ ਉਦਾਂ ਦੀ ਰਸਮ ਦੇ ਤੌਰ ਤੇ ਇਹ ਕਰੇ।
ਤੁਹਾਨੂੰ ਲੱਗਦਾ ਵੱਡੀ ਰੈਲੀ ਕਰਕੇ, ਵੱਡੀ ਰੈਲੀ 'ਚ ਪਹਿਲਾਂ ਮਾਫੀ ਮੰਗਦੇ, ਲੇਖਾ ਜੋਖਾ ਕਰਦੇ, ਫਿਰ ਜਾਂਦੇ ਅਕਾਲ ਤਖਤ ਸਾਹਿਬ ਤੇ?
ਤੇ ਇਸ ਚਿੰਤਾ ਤੋਂ ਹਾਂ ਹਾਂ ਹਾਂ, ਤੇ ਕਿਉਂਕਿ ਸੰਗਤ ਤੋਂ, ਮੈਂ ਉਹਨੂੰ ਰੈਲੀ ਨਹੀਂ ਕਹਾਂਗਾ, ਸੰਗਤ ਇਕੱਠੀ ਕਰਕੇ ਸੰਗਤ ਤੋਂ ਮਾਫੀ ਮੰਗਦੇ, ਕਿਉਂਕਿ ਸਿੱਖੀ ਤੇ ਸੰਗਤ ਹੈ ਨਾ, ਸੰਗਤ ਤੋਂ ਮਾਫੀ ਨਹੀਂ ਮੰਗੀ।
ਸੰਗਤ ਬਿਲਕੁਲ।
ਇਸ ਤੋਂ ਅੱਗੇ ਜਿਹੜਾ ਹੈਗਾ ਵੀ ਜੇ ਚਾਹੁੰਦੇ ਨੇ ਵੋਟਾਂ, ਵੋਟਾਂ ਵਾਸਤੇ ਤਾਂ ਜਦ ਤੱਕ ਕਿ ਸਿੱਖੀ ਦੀ ਸਿਧਾਂਤ ਤੇ ਪਹਿਰਾ ਨਹੀਂ ਦਿੰਦੇ, ਉਹ ਪਹਿਰਾ ਨਹੀਂ ਦੇ ਰਹੇ। ਹੁਣ ਇੱਥੇ ਤਾਂ ਮਾਫੀ ਮੰਗ ਲਈ, ਇਤਿਹਾਸ ਦੀਆਂ ਕਿਤਾਬਾਂ ਤੇ ਕੌਣ ਮੰਗੂਗਾ? ਉੱਥੇ ਸਾਰੀ ਗੁਰਬਾਣੀ ਤੋੜੀ ਹੋਈ ਹੈ, ਹੋਰ ਹੈ। ਦੂਜਾ, ਜੇ ਸਿੱਖ ਸਿਧਾਂਤ ਤੇ ਪਹਿਰਾ ਦੇਣਾ, ਸਿੱਖ ਇਤਿਹਾਸ ਦੇ ਉੱਤੇ ਜਾਣਾ, ਸ਼੍ਰੋਮਣੀ ਕਮੇਟੀ ਨੂੰ ਇੱਕ ਆਜ਼ਾਦ ਰੱਖਣਾ ਤੇ ਅਨੰਦਪੁਰ ਸਾਹਿਬ ਦੇ ਮਤੇ ਦੇ ਅਨੁਸਾਰ ਜਿਹੜੇ ਸੂਬੇ ਦੇ ਅਧਿਕਾਰਾਂ ਦੀ ਗੱਲ ਕਰਨੀ, ਜਿੰਨਾ ਚਿਰ ਉਹਦੇ ਉੱਤੇ ਇੱਕ ਸਿਆਸੀ ਲਹਿਰ ਨਹੀਂ ਖੜੀ ਕਰਦੀ, ਸੜਕਾਂ ਤੇ ਨਹੀਂ ਆਉਂਦੇ, ਇਹ ਮਤਲਬ ਮਾਫੀ ਨੇ ਕੋਈ ਬਹੁਤਾ ਇਹਨਾਂ ਨੂੰ ਵੋਟਾਂ ਦੇ ਰੂਪ 'ਚ, ਸਿਆਸੀ ਰੂਪ 'ਚ ਕੋਈ ਲਾਹਾ ਖੱਟਣ ਨਹੀਂ ਦੇ।
ਪਰ ਡਾਕਟਰ ਸਾਹਿਬ, ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਫਾਇਦਾ ਜ਼ਰੂਰ ਮਿਲੇਗਾ, ਕਿਉਂਕਿ ਪੰਜਾਬ ਦਾ ਜੇ ਆਪਾਂ ਸਿਆਸੀ ਮਾਹੌਲ ਦੇਖੀਏ, ਵਿਰੋਧੀ ਧਿਰਾਂ ਤੇ ਨਜ਼ਰ ਮਾਰੀਏ, ਸਰਕਾਰ ਤੋਂ ਵੀ ਲੋਕ ਥੋੜੀ ਘੁੱਟਣ ਮਹਿਸੂਸ ਕਰਦੇ ਨੇ, ਕਾਂਗਰਸ ਦੇ ਵਿੱਚ ਵੀ ਦਮਖਮ ਨਹੀਂ, ਬੀਜੇਪੀ ਵੀ ਬਿਲਕੁਲ ਹਾਸ਼ੀਏ ਤੇ ਨਜ਼ਰ ਆਉਂਦੀ ਆ। ਇਹੋ ਜਿਹੇ ਮਾਹੌਲ ਦੇ ਵਿੱਚ ਲੋਕਾਂ ਨੂੰ ਲੱਗੇਗਾ ਚਲੋ ਮਾਫੀ ਮੰਗ ਲਈ, ਇਹਨਾਂ ਨੂੰ ਵੀ ਆਪਾਂ ਇੱਕ ਵਾਰੀ ਮੌਕਾ ਦਈਏ। ਮੈਨੂੰ ਲੱਗਦਾ ਕਿ ਸਿਆਸੀ ਤੌਰ ਤੇ ਫਾਇਦਾ ਹੋਏਗਾ। ਤੇ ਇੱਕ ਜਦੋਂ ਬੰਦਾ ਮਾਫੀ ਮੰਗਦਾ ਨਾ ਜੀ, ਫਿਰ ਜਿਹੜੀਆਂ ਗਲਤੀਆਂ ਕਰਦਾ, ਜਿਵੇਂ ਤੁਸੀਂ ਗਿਣਾਇਆ ਕਿ ਲੋਕਾਂ ਦੇ ਨਾਲ ਨਹੀਂ ਖੜਦੇ, ਮੁੱਦੇ ਨਹੀਂ ਚੱਕਦੇ, ਉਸ ਹਿਸਾਬ ਨਾਲ ਆਉਣ ਵਾਲੇ ਦਿਨਾਂ ਦੌਰਾਨ ਉਧਰ ਨੂੰ ਵੀ ਇਹ ਕਦਮ ਚੱਕ ਲੈਣਾ ਤੇ ਸਿਆਸੀ ਲਾਹਾ ਇਹਨਾਂ ਨੂੰ ਜ਼ਰੂਰ ਮਿਲ ਸਕਦਾ।
ਇਹ ਕਦਮ ਚੱਕ ਲੈਣਗੇ ਤਾਂ ਮੈਂ ਤਾਂ ਕਹਿਣਾ, ਗੁਰਬਾਣੀ 'ਚ ਲਿਖਿਆ, ਨਹੀਂ ਲੋਕਪਤੀ ਨੇ ਨਾ ਕੁਛ ਹੋਏ ਨਹੀਂ ਰਾਮ ਇਆਣਾ। ਨਾ ਤਾਂ ਉਹ ਵਾਹਿਗੁਰੂ ਜਵਾਕ ਹੈ ਵੀ ਇਹਨਾਂ ਦੀ ਗੱਲ ਤੇ ਏਦਾਂ ਮੰਨ ਲਏਗਾ ਵੀ ਹਾਂ ਇਹ ਮਨੋਂ ਸਾਫ਼ ਹੋ ਗਏ, ਜਿਨ ਮਨ ਹੋਰ ਮੁਖ ਹੋਰ ਤੇ ਕੰਧ ਕੱਚਾ। ਇਹਨਾਂ ਦੇ ਮਨ 'ਚ, ਕਿਉਂਕਿ ਜੇ ਮਨ ਦੇ ਵਿੱਚ ਗੁਰਬਾਣੀ ਦੇ ਨਾਲ ਬੇਅਦਬੀ ਤੇ ਗੁਰਬਾਣੀ ਇੱਕ ਕੀ ਹੋਈ ਹੈ ਨਾ, ਗੁਰੂ ਗ੍ਰੰਥ ਸਾਹਿਬ ਦੀ ਹੈ, ਜੇ ਉਹਦੇ ਨਾਲ ਹੁੰਦਾ ਤਾਂ ਫਿਰ ਸਿੱਖ ਇਤਿਹਾਸ ਦੀਆਂ ਜਿਹੜੀਆਂ ਕਿਤਾਬਾਂ 'ਚ ਤੋੜ ਮੋੜ ਕਰਕੇ ਜਿਹੜੀਆਂ ਕਿਤਾਬਾਂ ਹੁਣ ਵੀ ਲੱਗੀਆਂ ਹੋਈਆਂ ਨੇ, ਉਹਨਾਂ ਤੇ ਤਾਂ ਇਹ ਉਹਦੇ ਸਮਰਥਨ ਕਰਦੇ ਨੇ। ਤੁਸੀਂ ਗੁਰਬਾਣੀ ਦੀ ਇੱਕ ਪਾਸੇ ਬੇਅਦਬੀ ਨਹੀਂ ਨਾ, ਤੁਸੀਂ 20 ਪਾਸੇ ਬੇਅਦਬੀ ਕਰੀ ਜਾ ਰਹੇ ਹੋ। ਇਸ ਕਰਕੇ ਮੈਨੂੰ ਨਹੀਂ ਲੱਗਦਾ। ਹਾਂ, ਜੇ ਐਜੀਟੇਸ਼ਨ ਲਾਂਚ ਕਰਨ ਫਿਰ ਇਹ ਜਿਹੜੀ ਮਾਫੀ ਆ, ਤੁਸੀਂ ਸਹੀ ਕਿਹਾ, ਇਹ ਪਾਰਟ ਮੈਂ ਸਹਿਮਤ ਹਾਂ ਵੀ ਫਿਰ ਲੋਕ ਕਹਿਣਗੇ ਚੱਲ ਯਾਰ ਹੁਣ ਇੰਨਾ ਸਾਡੇ ਵਿੱਚ ਆ ਵੀ ਰਹੇ ਨੇ ਤੇ ਹੁਣ ਇਹਨਾਂ ਨੇ ਮਾਫੀ ਵੀ ਮੰਗ ਲਈ। ਮਾਫੀ ਆਪਣੇ ਆਪ 'ਚ ਨਹੀਂ ਇਹਨਾਂ ਨੂੰ ਹੈਲਪ ਕਰੇਗੀ ਉਨੀ, ਅੱਧੇ ਪਰਸੈਂਟ ਵੋਟ ਦਾ ਫਰਕ ਪੈ ਜੇ ਕੋਈ ਖਾਸ ਗੱਲ ਨਹੀਂ ਹੈ। ਪਰ ਜੇ ਜਨਤਾ ਦੀ ਸੰਗਤ ਦੀ ਮਾਫੀ ਮੰਗਣੀ ਹੈ, ਲੈਣੀ ਹੈ, ਤਾਂ ਸੰਗਤ ਦੇ ਹੱਕਾਂ ਦੀ ਗੱਲ ਕਰਨ। ਬਾਬੇ ਨਾਨਕ ਨੇ ਹੱਕਾਂ ਦੀ ਗੱਲ ਕਰੀ, ਗੁਰਬਾਣੀ ਕੀ ਹੈ? ਭਾਈ ਲਾਲੋਆਂ ਦੀ ਗੱਲ ਹੈ, ਮਲਕ ਭਾਗੋਂ ਨਾਲ ਨਹੀਂ ਖੜਨਾ। ਜੇ ਅੱਜ ਵੀ ਇਹ ਭਾਈ ਲਾਲੋਆਂ ਦੀ ਗੱਲ ਕਰਨੀ ਸ਼ੁਰੂ ਕਰ ਦੇਣਗੇ ਤੇ ਫਿਰ ਲੋਕ ਕਹਿਣਗੇ ਹਾਂ ਯਾਰ ਮਾਫੀ ਵੀ ਮੰਗ ਲਈ ਤੇ ਗੱਲ ਵੀ ਸਾਡੀ ਕਰਦੇ ਨੇ। ਬਿਨਾਂ ਗੱਲ ਕਰੇ ਕੱਲੀ ਮਾਫੀ ਹੈ ਜਿਹੜੀ, ਉਹ ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਇਹਨਾਂ ਨੂੰ ਕੋਈ ਜਿੰਨਾ ਇਹ ਸੋਚਦੇ ਨੇ ਉਸ ਤਰੀਕੇ ਨਾਲ ਫਾਇਦਾ ਕਰੂਗੀ। ਮੈਂ ਇਹਦੇ 'ਚ ਇੱਕ ਗੱਲ ਹੋਰ ਥੋੜ੍ਹੀ ਸ਼ਾਮਲ ਕਰਨੀ ਚਾਹੁੰਦਾ। ਬੜੇ ਲੋਕ ਇਹਨਾਂ ਨੂੰ ਇਹ ਵੀ ਰਾਏ ਦੇ ਰਹੇ ਨੇ ਵੀ ਤੁਸੀਂ ਬਾਦਲ ਪਰਿਵਾਰ ਤੋਂ ਖਹਿੜਾ ਛੁਡਾ ਦਿਓ, ਫਿਰ ਅਕਾਲੀ ਦਲ ਦਾ ਬੱਲੇ ਬੱਲੇ ਹੋ ਜੂ। ਮੈਨੂੰ ਜਿਵੇਂ ਅੱਜ ਜੇ ਕੋਈ ਕਹੇ ਮੋਦੀ ਪਰਿਵਾਰ ਨੂੰ ਛੱਡ, ਮੋਦੀ ਨੂੰ ਛੱਡ ਕੇ, ਮੋਦੀ ਤੇ ਸ਼ਾਹ ਜੀ ਨੂੰ ਛੱਡ ਕੇ, ਬਲਕਿ ਇਕੱਲੇ ਮੋਦੀ ਨੂੰ ਮੈਂ ਕਹਾਂ, ਮੋਦੀ ਸਾਹਿਬ ਨੂੰ ਛੱਡ ਕੇ ਬੀਜੇਪੀ ਜਿਹੜੀ ਹੈ ਗਡਕਰੀ ਜਾਂ ਹੋਰ ਜਾਂ ਰਾਜਨਾਥ ਜੀ ਚਲਾ ਲੈਣਗੇ, ਮੈਨੂੰ ਨਹੀਂ ਲੱਗਦਾ ਵੀ ਉਹ ਓਨੇ ਮਤਲਬ ਪਾਪੂਲਰ ਲੀਡਰ ਲੋਕਾਂ 'ਚ ਬਣ ਸਕਦੇ ਨੇ ਜਾਂ ਹੈਗੇ ਨੇ ਜਿੰਨੇ ਉਹ ਨੇ। ਉਹ ਗੱਲ ਵੱਖਰੀ ਆਰਗੇਨਾਈਜੇਸ਼ਨ ਦਾ RSS ਸਭ ਦੇ ਪਿੱਛੇ ਹੋਊਗੀ ਜੇ ਕਰਨਗੇ। ਇਹਦੇ ਅਕਾਲੀ ਦਲ ਦੇ ਵਿੱਚ ਅਜੇ ਇਹੀ ਜਿਹੀ ਹਾਲਤ ਹੈ ਨਹੀਂ ਕੋਈ, ਨਾ ਸੁਖਦੇਵ ਸਿੰਘ ਢੀਂਡਸੇ ਕੋਲ ਉਨੀ ਤਾਕਤ ਹੈ ਕਿਉਂਕਿ ਉਹ ਤਾਂ ਬੀਜੇਪੀ ਨਾਲ, ਨਾ ਬੀਬੀ ਜਗੀਰ ਕੌਰ ਕੋਲ ਜਿੰਨੇ ਟੁੱਟੇ ਨੇ, ਨਾ ਆਪਾਂ ਇਹ ਮਾਨ ਸਾਹਿਬ ਨੂੰ ਤਾਂ ਕਈ ਵਾਰੀ MP ਬਣਾਤਾ, ਹੁਣ ਤੀਜੀ ਵਾਰੀ ਬਣਾਤਾ, ਤਾਂ ਵੀ ਗੱਲ ਤਾਂ ਉੱਥੇ ਖੜੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਵੀ ਅਕਾਲੀ ਦਲ ਦੇ ਵਿੱਚ ਵੀ ਜਿੱਦਾਂ ਦੀ ਹਾਲਤ ਪੈਦਾ ਕਰਤੀ ਉਹਦੇ ਵਿੱਚ ਇਹ ਸੁਖਬੀਰ ਬਾਦਲ ਤੋਂ ਵੱਡਾ ਕੋਈ ਇਸ ਵੇਲੇ ਕੱਦਾਵਰ ਲੀਡਰ ਹੋਰ ਹੋ ਸਕਦਾ ਹੈ। ਸੋ ਪਰ ਜੇ ਲੀਡਰੀ ਜਿਹੜੀ ਹੈ ਇਹ ਆਰਗੇਨਾਈਜੇਸ਼ਨ ਲੀਡਰ ਤਾਂ ਹੈਗਾ, ਜਥੇਬੰਦਕ ਲੀਡਰ ਤਾਂ, ਪਰ ਇਹਦੇ ਵਿੱਚ ਲੋਕਾਂ ਦਾ ਲੀਡਰ ਬਣਨ ਦੀ ਲੋੜ ਹੈ।
ਓਕੇ।